ਸੱਪ ਕਿਹੜੇ ਪਾਸੇ ਮਰਦਾ ਜੀ? ਸਿਰ ਵਾਲੇ ਪਾਸੇ। ਤੇ ਸਿਰ ਵੀ ਜਿੰਨਾ ਮਰਜੀ ਤੁਸੀਂ ਨੱਪ ਦਿਓ। ਪਰ ਸੱਪ 5-7 ਮਿੰਟ ਪੂਛਤਾ ਲਾਉਂਦੇ ਰਹਿੰਦਾ ਹੈ। ਉਹਨੂੰ ਆਪਾਂ ਕਹਿੰਦੇ ਬਿਸ਼ਕੋਲਦਾ ਹੈ। ਇਹ ਹਜੇ ਬਿਸ਼ਕੋਲ ਹੀ ਜਾਂਦੇ ਆ। ਹਜੇ ਐ ਹੱਲੀ ਜਾਂਦੇ ਆ ਬਾਅਦ ਵਿੱਚ ਹੋਰਾਂ ਦੇ ਪੂਛਾਂ। ਆ 11 ਨਵੰਬਰ ਨੂੰ ਝਾੜੂ ਵਾਲਾ ਬਟਨ ਦਬਾ ਦਿਓ। ਉਹ ਛੜੀ ਆਏ ਐ ਕਰਦੇ ਆਏ ਖੜ ਜੂ ਤੋਂ ਬਾਦ ਫਿਰ ਟੋਆ ਪੱਟ ਕੇ ਦੱਬਦੇ ਹੋ ਬਸ ਉਦੋਂ ਬਾਅਦ ਤਾਂ ਫਿਰ ਟੋਆ ਪੱਟ ਕੇ ਦੱਬ ਵੀ ਦਿੰਨੇ ਆਪਾਂ नाग ਦੇਵਤਾ ਨੂੰ ਇਹ ਬਹੁਤ ਜ਼ਹਿਰੀਲੇ ਨੇ ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ ਇਹਨਾਂ ਨੇ ਸਾਡੇ ਮੁਕੱਦਸ ਸਥਾਨ ਸਾਡੇ ਪਵਿੱਤਰ ਸਥਾਨਾਂ 'ਚ ਆਮ ਤਮਾਕੇ ਗੋਲੀਆਂ ਬਰੂਦ ਵਾੜਿਆ ਇਹਨਾਂ ਨੇ ਉਹ ਇੱਕ ਕਿਸੇ ਕਵੀ ਨੇ ਲਿਖਿਆ ਕਹਿੰਦਾ ਇਹ ਕਹਿ ਕੇ ਇੰਨਾ ਤੇ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ ਆ ਬੀਜੇਪੀ ਵਾਲੇ ਆ ਕਾਂਗਰਸ ਵਾਲੇ ਇਹਨਾਂ ਨੇ ਲਿਖ ਇਨਾਂ ਵਾਰੀ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ ਇਨਸਾਨ ਹੀ ਬਥੇਰੇ ਨੇ ਸੱਪ ਕਿਹੜੇ ਪਾਸੋਂ ਮਰਦਾ ਜੀ ਸਿਰ ਵਾਲੇ ਪਾਸੋਂ ਤੇ ਸਾ ਸਿਰ ਵੀ ਜਿੰਨਾ ਮਰਜੀ ਤੁਸੀਂ ਨੱਪ ਦੋ ਪਰ ਸੱਪ 5-7 ਮਿੰਟ ਪੂਛਤਾ ਲਾਉਂਦੇ ਰਹਿੰਦਾ ਹੈ ਉਹਨੋਂ ਪਾ ਕਹਿੰਦੇ ਵਿਸ਼ਕੋਲਦਾ ਇਹ ਹਜੇ ਵਿਸ਼ਕੋਲ ਹੀ ਜਾਂਦੇ ਆ ਹਜੇ ਐ ਹੱਲੀ ਜਾਂਦੇ ਆ ਬਾਜੀ ਵੀ ਹੋਰਾਂ ਨੇ ਪੁੱਛਾਂ ਅੱ 11 ਨਵੰਬਰ ਨੂੰ ਝਾੜੂ ਵਾਲਾ ਬਟਨ ਦਬਾ ਦਿਓ ਪੂਛ ਜਿਹੜੀ ਐ ਐ ਕਰਦੀ ਐ ਖੜ ਜੂ ਤੋਂ ਬਾਅਦ ਫਿਰ ਟੋਆ ਪਟਕੇ ਦਬਾ ਦਿਓ ਬਸ ਉਦੋਂ ਬਾਅਦ ਤਾਂ ਫਿਰ ਟੋਆ ਪਟਕੇ ਦਬ ਵੀ ਦਿੰਨੇ ਆ ਪਨਾਗ ਦੇਵਤਾ ਨੂੰ ਇਹ ਬਹੁਤ ਜ਼ਹਿਰੀਲੇ ਨੇ ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ ਇਹਨਾਂ ਨੇ ਸਾਡੇ ਮੁਕੱਦਸ ਸਥਾਨ ਸਾਡੇ ਪਵਿੱਤਰ ਸਥਾਨਾਂ 'ਚ ਬੰਬ ਧਮਾਕੇ ਗੋਲੀਆਂ ਬਾਰੂਦ ਵਾੜਿਆ ਇਹਨਾਂ ਨੇ ਉਹ ਇੱਕ ਕਿਸੇ ਕਵੀ ਨੇ ਲਿਖਿਆ ਕਹਿੰਦਾ ਇਹ ਕਹਿ ਕੇ ਇੰਨਾ ਤੇ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ ਆ ਬੀਜੇਪੀ ਵਾਲੇ ਆ ਕਾਂਗਰਸ ਵਾਲੇ ਇਹਨਾਂ ਨੇ ਲਿਖ ਇੰਨਾਂ ਵਾਰੀ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ ਇਨਸਾਨ ਹੀ ਬਥੇਰੇ ਨੇ ਇਹ ਬੰਦਾ ਖਾ ਕੇ ਡ ਘਾਰ ਨਹੀਂ ਮਾਰਦੇ ਬਾਬਿਓ ਆਪਾਂ ਇੱਕ ਰੋਟੀ ਵੱਧ ਖਾ ਜੀਏ ਡਾਕਟਰ ਤੋਂ ਹਾਜਮੋਲੇ ਦੀ ਦਵਾਈ ਲੈਣੀ ਪੈਂਦੀ ਐ ਇਹ ਉਹ ਨੇ ਆਪਾਂ ਆਜਪਾਲ ਤਾਂ ਪਾਰਟੀਆਂ ਖਾਂਦੇ ਆ ਉਹ ਚਟਾਲੇ ਦੀ ਪਾਰਟੀ ਖਾ ਗਏ ਉਦਮਠਾਕਰੇ ਦੀ ਪਾਰਟੀ ਖਾ ਗਏ ਸ਼ਰਦ ਪਵਾਰ ਦੀ ਪਾਰਟੀ ਖਾ ਗਏ ਉੜੀਸਾ ਵਾਲੇ ਨਵੀਨ ਪਟਨਾਇਕ ਦੀ ਪਾਰਟੀ ਖਾ ਗਏ ਇਹ ਸਰਾਲ ਐ ਸਾਹ ਪੀਂਦੇ ਪਤਾ ਨਹੀਂ ਲੱਗਣ ਦਿੰਦੇ ਹੁਣ ਗਾਲ ਚ ਪਾਈ ਬੈਠੇ ਆ ਬੁਲੇਟਾ ਨਤੀਸ਼ ਕੁਮਾਰ ਦੇ ਲੈ ਉਹਨੂੰ ਖਾਣ ਕੇ ਦੇਖੋ ਤੁਸੀਂ ਹੁਣ ਸੋ ਇਹਨਾਂ ਤੋਂ ਬਚਿਓ ਇਹ ਪਤਾ ਨਹੀਂ ਲੱਗਣ ਦਿੰਦੇ ਜਿਹੜਾ ਇਹਨਾਂ ਦੇ ਨਾਲ ਲੱਗ ਗਿਆ ਮੁੜਕੇ ਨਹੀਂ ਲੱਭਦਾ ਉਹ ਇਕ ਕੋਈ ਥੋੜੇ ਆਪ ਦੇ ਬੰਦਿਆਂ ਦੀ ਪਾਰਟੀ ਆਮ ਆਦੀ ਪਾਰਟੀ ਆਪਾਂ ਨੂੰ ਕੀ ਲੋੜ ਸੀ ਭਈ ਇੱਧਰ ਆਉਣ ਦੀ ਇਹਨਾਂ ਨਾਲ ਚੱਲੀ ਜਾਂਦੇ ਚੱਜ ਦੇ ਨਿਕਲੇ ਹੁੰਦੇ ਮੈਂ ਤਾਂ ਵਿਧਾਨ ਸਭਾ 'ਚ ਵੀ ਕਹਿੰਦਾ ਸੀ ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਲੋੜ ਕੀ ਸੀ ਇੱਥੇ ਆਉਣ ਦੀ ਅਜ ਤਾਂ ਆਪਦਾ ਆਪਦਾ ਕੰਮ ਕਰੀ ਜਾਂਦੇ ਸੀ ਸਾਰੇ ਫਿਰ ਆੱਕ ਕੇ ਆਇਆ ਨਾ ਮੱਛੀ ਪੱਥਰ ਛੱਡ ਕੇ ਮੁੜਦੀ ਐ ਪੰਜਾਬੀ ਮੱਛੀ ਥੋੜੀ ਜਿਹੀ ਜਿੱਦਣ ਐ ਉਹ ਦੋ ਚਾਰ ਟੱਕਣਾ ਮਾਰ ਕੇ ਮੁੜਿਆਊਗੀ ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ ਜੀ ਸੋ ਮੁੜਿਆਏ ਤੁਸੀਂ